ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੀਵਨ ਨਾਲ ਜੁੜੀਆਂ ਹੋਈਆਂ ਸਾਖੀਆਂ ਆਪਾਂ Suraj Parkash Granth ਆਧਾਰਿਤ ਸਰਵਣ ਕਰਦੇ ਆ ਰਹੇ ਹਾਂ। ਇੱਕ ਵੇਰਾ ਦੀ ਗੱਲ ਹੈ, ਸੰਮਤ ਪੰਦਰਾਂ ਸੌ ਸਤਾਨਵੇਂ ਵਿੱਚ ਸ਼ੇਰ ਸ਼ਾਹ ਸੂਰੀ ਪਾਸੋਂ ਹਾਰ ਖਾ ਕੇ ਹਮਾਯੂ ਬਾਦਸ਼ਾਹ ਲਾਹੌਰ ਵੱਲ ਨੂੰ ਜਾਂਦਾ ਹੋਇਆ ਜਦ ਬਿਆਸਾ ਤੋਂ ਪਾਰ ਹੋਇਆ ਤਾਂ ਉਸ ਨੂੰ ਪਤਾ ਲੱਗਾ ਕਿ ਮੇਰੇ ਪਿਤਾ ਬਾਬਰ ਬਾਦਸ਼ਾਹ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੋਈ ਸੀ। ਹੁਣ ਉਸ ਗੱਦੀ ਉੱਤੇ ਦੂਸਰਾ ਸਰੂਪ ਗੁਰੂ ਅੰਗਦ ਦੇਵ ਜੀ ਹਨ। ਖਡੂਰ ਵਿੱਚ ਉਹਨਾਂ ਦਾ ਦਰਬਾਰ ਲੱਗਦਾ ਹੈ, ਮੈਂ ਦਰਸ਼ਨ ਕਰਕੇ ਅਸੀਸ ਲੈ ਚੱਲਾਂ। ਇਹ ਵਿਚਾਰ ਕੇ ਖਡੂਰ ਵਿੱਚ ਆਇਆ। ਸ੍ਰੀ ਗੁਰੂ ਅੰਗਦ ਦੇਵ ਜੀ ਉਸ ਵੇਲੇ ਬਾਲਕਾਂ ਨਾਲ ਖੇਲ ਰਹੇ ਸਨ। ਹਮਾਯੂ ਖੜੋਤਾ ਰਿਹਾ। ਮਹਾਰਾਜ ਨੇ ਉਸ ਵੱਲ ਕੋਈ ਧਿਆਨ ਨਾ ਦਿੱਤਾ। ਉਸਨੇ ਗੁੱਸੇ ਵਿੱਚ ਆ ਕੇ ਤਲਵਾਰ ਦੇ ਕਬਜ਼ੇ ਉੱਤੇ ਹੱਥ ਰੱਖਿਆ ਕਿ ਤਲਵਾਰ ਨਾਲ ਇਸ ਫਕੀਰ ਦਾ ਸਿਰ ਲਾਹ ਦਿਆਂ। ਮੈਂ ਬਾਦਸ਼ਾਹ ਮੇਰੀ ਇਸ ਪਰਵਾਹ ਨਹੀਂ ਕੀਤੀ, ਪਰ ਹੱਥ ਤਲਵਾਰ ਦੇ ਕਬਜ਼ੇ ਨਾਲ ਜੁੜ ਗਿਆ, ਹਿੱਲੇ ਨਾ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਨੇਤਰਾਂ ਨਾਲ ਫਿਰ ਉਸ ਵੱਲ ਤੱਕਿਆ। ਦੀਨ ਹੋਇਆ ਵੇਖ ਕੇ ਮਹਾਰਾਜ ਨੇ ਆਖਿਆ, ਸ਼ੇਰ ਸ਼ਾਹ ਸੋ ਕਛ ਨਾ ਬਸਾਇਓ, ਖੜਗ ਹਤਨ ਹਮ ਪਰ ਚਲ ਆਇਓ। ਉੱਥੋਂ ਸ਼ੇਰ ਸ਼ਾਹ ਸੂਰੀ ਕੋਲੋਂ ਕਾਇਰ ਹੋ ਕੇ ਭੱਜ ਆਇਆ ਹੈ, ਸਾਡੇ ਉੱਤੇ ਹੁਣ ਤਲਵਾਰ ਚੱਕਦਾ ਹੈ। ਇਹ ਤਲਵਾਰ ਉੱਥੇ ਵਰਤ ਕੇ ਫਤਿਹ ਕਿਉਂ ਨਾ ਪਾਈ? ਇਹ ਸੁਣ ਕੇ ਹਮਾਯੂ ਦੀਨ ਹੋ ਕੇ ਚਰਨਾਂ ਤੇ ਢਹਿ ਪਿਆ, ਪਸ਼ਚਾਤਾਪ ਕੀਤਾ ਤੇ ਆਖਿਆ, ਮਹਾਰਾਜ, ਗੁਰੂ ਨਾਨਕ ਖੁਦਾ ਦੀ ਪਾਕ ਜਾਤ ਸਨ, ਉਹਨਾਂ ਦੀ ਬਖਸ਼ਿਸ਼ ਖੁਸ਼ ਕਿਵੇਂ ਗਈ? ਮੈਂ ਆਪ ਜੀ ਤੋਂ ਪੁੱਛਣ ਲਈ ਆਇਆ ਹਾਂ, ਤੁਹਾਡੇ ਤੇ ਉਹਨਾਂ ਵਿੱਚ ਭੇਦ ਨਹੀਂ। ਮਹਾਰਾਜ ਨੇ ਆਖਿਆ, ਤੂੰ ਕੋਈ ਮਹਾਨ ਵੱਡੀ ਬੇਅਦਬੀ ਕੀਤੀ ਹੈ। ਹੱਥ ਜੋੜ ਹਮਾਯੂ ਨੇ ਮਾਫੀ ਮੰਗੀ ਤੇ ਆਖਿਆ, ਕੋਈ ਅਸੀਸ ਦਿਓ। ਗੁਰੂ ਮਹਾਰਾਜ ਨੇ ਉਸ ਨੂੰ ਸੱਚ, ਧਰਮ ਤੇ ਨਿਆਂ ਕਰਨ ਦਾ ਉਪਦੇਸ਼ ਦਿੱਤਾ। ਆਖਿਆ, ਹੁਣ ਤੂੰ ਜਾ ਆਪਣੇ ਦੇਸ਼, ਫਿਰ ਆ ਕੇ ਰਾਜ ਕਰੀਂ। ਹੁਣ ਇਹ ਗੱਲ ਸੁਣ ਹਮਾਯੂ ਲਾਹੌਰ ਤੋਂ ਸਿੱਧ ਹੁੰਦਾ ਹੋਇਆ ਫਾਰਸ ਪਹੁੰਚਾ। ਸੰਨ ਪੰਦਰਾਂ ਸੌ ਚਾਲੀ ਈਸਵੀ ਨੂੰ ਹਾਰ ਖਾ ਕੇ ਗਿਆ। ਸੰਨ ਪੰਦਰਾਂ ਸੌ ਛਪੰਜਾ ਈਸਵੀ ਵਿੱਚ ਫਿਰ ਹਿੰਦ ਪਠਾਣਾਂ ਤੋਂ ਜਿੱਤਿਆ, ਫਤਿਹ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।